ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਦੇ ਵਿੱਚ ਖੁਸ਼ ਹੋਵੋਗੇ। ਬਾਬੇ ਨਾਨਕ ਦਾ ਹੱਥ ਤੁਹਾਡੇ ਸਿਰ ਤੇ ਰਹੇ ਹਮੇਸ਼ਾ, ਹਮੇਸ਼ਾ ਇੱਦਾਂ ਹੀ ਹੱਸਦੇ ਖੇਡਦੇ ਰਹੋ। ਤੇ ਅਸੀਂ ਅੱਜ ਸਵੇਰੇ ਸਵੇਰੇ ਕੀਤਾ ਜੀ ਬਲੌਗ ਸ਼ੁਰੂ, ਕਿਉਂਕਿ ਤੁਹਾਨੂੰ ਦਿਖਾਵਾਂਗੇ ਪੂਰੇ ਦਿਨ ਦੇ ਵਿੱਚ ਅਸੀਂ ਕੀ ਕੀ ਕਰਦੇ ਹਾਂ, ਕਿੱਥੇ ਜਾਂਦੇ ਹਾਂ। ਤੇ ਦੇਖੋ ਠੰਡ ਕਾਫੀ ਹੋ ਗਈ ਹੈ, ਮੈਂ ਲੋਈ ਵੀ ਕੱਢ ਲਈ ਆਪਣੀ। ਹੁਣ ਜਦੋਂ ਦੁਕਾਨ ਦੇ ਵਿੱਚ ਬਹਿੰਦੇ ਹਾਂ ਤਾਂ ਨਾ ਕਾਫੀ ਠੰਡ ਲੱਗਦੀ ਹੈ, ਮਤਲਬ ਬੈਠਿਆਂ ਨੂੰ। ਕੰਮ ਕਰਦਿਆਂ ਨੂੰ ਤਾਂ ਹਲੇ ਘੱਟ ਠੰਡ ਲੱਗਦੀ ਹੈ, ਫਿਰ ਵੀ ਬੈਠਿਆਂ ਨੂੰ, ਜਦੋਂ ਵਿਹਲੇ ਬੈਠੇ ਆਂਗੇ ਤਾਂ ਉਦੋਂ ਜ਼ਿਆਦਾ ਠੰਡ ਲੱਗਦੀ ਹੈ ਨਾ। ਤੇ ਚਲੋ ਜੀ, ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ, ਮਿਲਦੇ ਹਾਂ ਦਿਨੇ।
ਛੱਡੋ ਨਾ, ਦੱਬ ਕੇ ਰੱਖੋ।
ਉਹ ਆਹ ਟੋਪੀ ਲੈਣੀ ਆ, ਨਾਨੀ ਨੇ ਮੁੜੀ ਸੀ।
ਦੇਖੋ ਜੀ, ਸੁੱਤਾ ਉੱਠਣ ਸਾਰ ਸਪਰਸ ਨੇ ਚੱਕ ਲਿਆ ਆਪਦਾ ਜਿਹੜਾ ਗਿਫਟ ਦਿੱਤਾ ਸੀ ਬਰਥਡੇ ਦਾ ਇਹਨੂੰ। ਚਾਹ ਮਗਰੋਂ ਪੀਤੀ ਹੈ, ਪਹਿਲਾਂ ਗਿਫਟ ਚੱਕ ਕੇ ਲੱਗ ਗਿਆ ਗਿਫਟ ਖੇਡਣ ਆਪਦੀ ਗੱਡੀ ਨਾਲ। ਚਲੋ ਚਾੜ੍ਹ ਦੋ ਉੱਤੇ ਨੂੰ, ਉੱਪਰ ਚਾੜ੍ਹ ਦੋ।
ਸਿੱਧੀ ਕਰਕੇ ਨਾ ਚਾੜ੍ਹ ਦੋ।
ਮੋੜ ਦਿਓ ਇੱਥੋਂ ਹੁਣ ਬੈਕ ਕਰਕੇ। ਪੂਰੀ ਡਰਾਈਵਰੀ ਮੈਂ ਕਰਦਾ ਕਰਾਂ, ਮੰਗ ਰਿਹਾ ਝਾਕਦਾ। ਆ ਜਾਓ।
ਦੇਖਾਂ ਤੇ ਚੜੂਗੀ। ਦੱਬ ਕੇ ਰੱਖੋ। ਛੱਡੋ ਨਾ, ਦੱਬ ਕੇ ਰੱਖੋ।
ਉਹ ਆਹ ਟੋਪੀ ਲੈਣੀ ਆ, ਨਾਨੀ ਨੇ ਮੁੜੀ ਸੀ।
ਛੱਡ ਦਿੰਦਾ ਹੈ।
ਤੇ ਇੱਧਰ ਲੱਗੇ ਸਾਰੇ ਜਣੇ ਸਫਾਈਆਂ ਕਰਨ, ਕਿਉਂਕਿ ਰਾਤ ਗੁਰਪੁਰਬ ਦੇ ਪਟਾਕੇ ਚਲਾਏ ਤੇ ਕਾਫੀ ਕੂੜਾ ਸੀ ਵਿਹੜੇ ਵਿੱਚ, ਪਟਾਕਿਆਂ ਦਾ ਕਾਗਜ਼ ਪੱਤਰ ਸਾਰਾ ਲੱਗੇ ਇਕੱਠਾ ਕਰਨ। ਕੋਈ ਪੋਚੇ ਲਾ ਰਿਹਾ, ਕੋਈ ਸੁੰਬਰ ਰਿਹਾ।
ਹਾਂ।
ਦੇਖੋ ਜੀ, ਹੁਣ ਵੱਡਾ ਡਰਾਈਵਰ ਆ ਗਿਆ ਬੰਸ ਸਿੰਘ, ਤੇ ਕਰਦੇ ਨੇ ਹੁਣ ਸਟੰਟ। ਦੇਖੋ, ਦੇਖੋ ਕੀ ਕੀ ਲੱਛਣ ਕਰਦੇ ਨੇਗੇ।
ਦੇਖਿਓ ਸਾਡਾ ਸਟੰਟ।
ਲਓ ਜੀ, ਅੱਜ ਨਿਕਲਿਆ ਧੁੱਪ ਵਧੀਆ ਤੇ ਧੁੱਪੇ ਬੈਠੇ ਤੇ ਦੁਕਾਨ ਚੋਂ ਆ ਗਏ ਬਾਹਰ। ਧੁੱਪ ਸੇਕਦੇ ਆ 2 ਘੰਟੇ, ਇੰਨੇ ਫੇਰ ਛਾਂ ਆ ਜਾਣੀ ਹੈ ਸਾਡੇ ਵਿਹੜੇ ਦੇ ਵਿੱਚ। ਵਿਹੜਾ ਛੋਟਾ ਹੈ, ਜਲਦੀ ਛਾਂ ਆ ਜਾਂਦੀ ਹੈਗੀ। ਤੇ ਧੁੱਪ ਸੇਕਦੇ ਆ ਘੰਟਾ। ਹੌਲੀ ਹੌਲੀ, ਡਿੱਗ ਨਾ ਪਿਓ।
ਅੱਛਾ।
ਕਿਉਂ, ਥੱਕ ਗਿਆ? ਥੱਕ ਗਿਆ ਹੈਂ?
ਕੁਛ ਨਹੀਂ ਹੁੰਦਾ, ਆਪਾਂ ਹੌਲੀ ਹੌਲੀ ਚੱਲਾਂਗੇ।
ਹੌਲੀ ਹੌਲੀ ਖੇਡ ਲਓ, ਭੱਜਿਓ ਨਾ। ਹੋ ਆ ਗਿਆ ਤਾਂ ਆਜੋ ਮੁੜਿਓ, ਆਜੋ, ਆਜੋ, ਆਜੋ।
ਇਸ ਬਾਰੀ ਨਾ ਉੱਤੇ ਅੱਗੇ।
ਸਪਰਸ਼, ਥੱਕ ਗਿਆ ਤੂੰ? ਹੈਂ ਓਏ? ਜੇ ਥੱਕ ਗਿਆ ਬਹਿ ਜਾ, ਕੋਈ ਨਾ।
ਸਪਰਸ਼, ਆ ਜਾ ਉਰੇ।
ਜੇ ਥੱਕ ਗਿਆ।
ਆ ਜਾ।
ਸਹਿਜ ਵੀ ਥੱਕ ਗਈ ਹੈਂ ਸਹਿਜ? ਤੂੰ ਨਹੀਂ ਥੱਕੀ? ਬਹਿ ਕੇ ਖੇਡ ਲਓ ਸਪਰਸ਼, ਉਰੇ ਬਹਿ ਜਾਓ, ਭੱਜਿਓ ਨਾ ਹੁਣ, ਚੰਗਾ? ਤੁਸੀਂ ਥੱਕ ਗਏ। ਹਾਂ, ਉਹ ਫੇਰ ਆ ਗਏ ਉਹ ਤਾਂ। ਆ ਜੂ, ਉਰੇ ਹੀ ਆਊਗਾ। ਲੈ, ਲੈ, ਦੇਖ ਕਿਵੇਂ ਕਰਕੇ ਧਰਦੀ ਹੈ।
ਆ ਜਾ ਸਪਰਸ਼, ਹੌਲੀ ਹੌਲੀ ਚੱਲੀਂ ਤੂੰ।
ਇਹ ਥੱਕ ਗਿਆ ਹੁਣ, ਇਹਨੂੰ ਦਮ ਲੈ ਲੈਣ ਦੋ।
ਹੌਲੀ ਭੱਜੋ ਨਾ। ਥੱਕਿਆ ਪਿਆ ਸਪਰਸ ਅੱਜ ਵੱਧ, ਬਹੁਤ ਟਾਈਮ ਦਾ ਖੇਡਦਾ ਫਿਰਦਾ ਇਹ।
ਅਸੀਂ ਤਾਂ ਹੁਣੀ ਖੇਡੇ।
ਆ ਗਏ ਦੋ ਬੱਚੇ ਇਧਰੋਂ। ਬਾਏ ਤਾਂ ਕਰ ਜੋ। ਆ ਕਰਤਾ ਚਾ।
ਪਟਾਕਾ ਚੱਲੋ ਹੁਣ ਇਹ ਵਾਲਾ।
ਪੜਾਕਾ ਹੈ।
ਡਾਂਸ ਕਰੀਏ, ਡਾਂਸ ਕਰੀਏ। ਆਪਣੇ ਆਪ ਦੱਬਾ ਜਾਊ।
ਹੈ। ਆਈ ਸੁੱਕ ਤੇ।
ਡਾਂਸ ਕਰੀਏ, ਡਾਂਸ ਕਰੀਏ। ਅੱਗੇ ਡਾਂਸ ਕਰਦੇ। ਮੈਨੂੰ ਸੰਗ ਲੱਗ ਗਈ ਆ। ਗਿੱਧੇ ਪਾਵਾਂ?
ਪਾ।
ਛੰਨੇ ਉੱਤੇ,
ਨਾ ਕਹਿੰਦੀ ਸੰਗ ਲੱਗਦੀ ਹੈ।
ਛੰਨੇ ਉੱਤੇ ਛੰਨਾ ਛੰਨਾ ਤੇਰੇ ਆਚਾਰ ਦਾ, ਲੋਕਾਂ ਨੂੰ ਕੀ ਪਤਾ ਭੂਆ ਤੀਜੀ ਦਾ ਪਿਆਰ ਦਾ। ਆਣੀ ਸੁਨੱਖੀ ਐ ਭੂਆ ਜੀ ਨੱਚੀ ਐ। ਪੰਬਾ ਪਮੀਰੀ ਦਾ ਦੇਖ ਤਮਾਸ਼ਾ ਕੀੜੀ ਦਾ।
ਚੱਲ ਨੱਚ ਸਪਰਸ਼।
ਬਾਦਸ਼ਾਹ ਗਿਆ।
ਹਾਏ ਹਾਏ, ਹੌਲੀ ਹੌਲੀ, ਸੱਟ ਨਾ ਖਾ ਲਿਓ। ਲਓ ਜੀ, ਸਾਡੇ ਆ ਗਏ ਅੱਜ ਗੈਸਟ, ਜਿਹਦੇ ਕਰਕੇ ਅਸੀਂ ਜ਼ਿਆਦਾ ਵਲੌਗ ਸ਼ੂਟ ਨਹੀਂ ਕਰ ਪਾਏ, ਕਿਉਂਕਿ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ, ਅਚਾਨਕ ਜੇ ਆ ਗਏ, ਤਾਂ ਕਰਕੇ ਅਸੀਂ ਉਹਨਾਂ ਲਈ ਬੈਠੇ ਗੱਲਾਂ ਬਾਤਾਂ ਕੀਤੀਆਂ ਤੇ ਅੱਜ ਦਾ ਵਲੌਗ ਸਾਰਾ ਬੱਚਿਆਂ ਦੇ ਨਾਲ ਹੀ ਕੀਤਾ ਤੇ ਬੱਚਿਆਂ ਨੇ ਮਸਤੀ ਕੀਤੀ ਹੈ। ਚਲੋ ਹੁਣ ਦਿਨ ਸਿਪੇ ਚੱਲਿਆ ਜੀ, ਅੱਜ ਦਾ ਕਰਦੇ ਹਾਂ ਵਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।